ਤੁਸੀਂ ਸੁਣ ਰਹੇ ਹੋ ਦਲੀਪ ਕੌਰ ਟਿਵਾਣਾ ਦੇ ਕਹਾਣੀ ਸੰਗ੍ਰਹਿ ਵਿੱਚੋਂ ਕਹਾਣੀ ਚਲਾਕ ਜੱਟੀ। ਇੱਕ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਜੱਟ ਰਹਿੰਦਾ ਸੀ। ਚਾਰ ਉਸ ਦੀਆਂ ਧੀਆਂ ਸਨ ਤੇ ਦੋ ਛੋਟੇ ਪੁੱਤਰ ਸਨ। ਪਿੰਡ ਦੇ ਪਰਲੇ ਸਿਰੇ ਉੱਤੇ ਜੱਟ ਦੇ ਖੇਤ ਸਨ। ਖੇਤਾਂ ਤੋਂ ਪਰੇ ਇੱਕ ਨਦੀ ਵਗਦੀ ਸੀ। ਗਰਮੀਆਂ ਵਿੱਚ ਜਦੋਂ ਪਹਾੜਾਂ ਉੱਤੇ ਮੀਂਹ ਪੈਂਦਾ, ਨਦੀ ਵਿੱਚ ਹੜ੍ਹ ਆ ਜਾਂਦੇ, ਕੱਚੇ ਕੰਢੇ ਭੁਰਨ ਲੱਗਦੇ। ਸਰਦੀਆਂ ਵਿੱਚ ਪਾਣੀ ਬੜਾ ਨੀਵਾਂ ਵਗਦਾ। ਨਦੀ ਦੇ ਦੋਹੀਂ ਪਾਸੀਂ ਛਾਂ ਵਾਲੇ ਦਰੱਖਤ ਸਨ। ਦਰੱਖਤਾਂ ਉੱਤੇ ਪੰਛੀਆਂ ਨੇ ਆਲ੍ਹਣੇ ਵੀ ਪਾਏ ਹੋਏ ਸਨ। ਉਹ ਜੱਟ ਧਮਾੜ ਧੁੱਪ ਵਿੱਚ ਹਲ ਵਾਹੁੰਦਾ ਕਦੇ-ਕਦੇ ਨਦੀ ਦੇ ਛਾਂ ਵਾਲੇ ਦਰੱਖਤਾਂ ਵੱਲ ਤੱਕ ਲੈਂਦਾ, ਪਰ ਉਹ ਉੱਥੇ ਕਦੇ ਜਾਂਦਾ ਨਹੀਂ ਸੀ। ਇਸ ਤਰ੍ਹਾਂ ਕੰਮ ਦਾ ਹਰਜ ਹੋਣਾ ਸੀ। ਚਾਰ ਉਸਦੇ ਧੀਆਂ ਸਨ ਤੇ ਦੋ ਛੋਟੇ ਪੁੱਤਰ। ਪੀਣ ਵਾਲਾ ਪਾਣੀ ਉਹ ਹਮੇਸ਼ਾ ਘਰੋਂ ਹੀ ਲੈ ਕੇ ਆਉਂਦਾ ਸੀ। ਨਦੀ ਦਾ ਪਾਣੀ ਗੰਦਲਾ ਵੀ ਹੋ ਸਕਦਾ ਹੈ ਤੇ ਖਾਰਾ ਵੀ, ਇਸ ਲਈ ਉਹ ਕਦੇ ਉੱਥੇ ਨਹੀਂ ਸੀ ਗਿਆ। ਕਦੇ-ਕਦੇ ਉਸ ਨੂੰ ਲੱਗਦਾ, ਹੋ ਸਕਦਾ ਏ ਨਦੀ ਦਾ ਪਾਣੀ ਨਿਰਮਲ ਹੀ ਹੋਏ। ਹਲ ਵਾਹੁੰਦਾ ਕਦੇ-ਕਦੇ ਉਹ ਸੋਚਣ ਲੱਗ ਜਾਂਦਾ, ਇਹ ਨਦੀ ਕਿੱਥੇ ਨੂੰ ਜਾ ਰਹੀ ਏ? ਖ਼ਬਰੇ ਪੰਛੀਆਂ ਨੂੰ ਇਸ ਦੀ ਬੋਲੀ ਆਉਂਦੀ ਹੀ ਹੋਵੇ ਤੇ ਉਹਨਾਂ ਨੇ ਇਸ ਤੋਂ ਪੁੱਛ ਹੀ ਲਿਆ ਹੋਵੇ। ਪਰ ਸਾਊ ਇਕੱਲੇ ਇਉਂ ਰਾਹ ਨਹੀਂ ਪਈਦਾ ਹੁੰਦਾ, ਜ਼ਮਾਨਾ ਖੋਟਾ ਏ। ਇੱਕ ਦਿਨ ਉਸਨੇ ਨਦੀ ਨੂੰ ਕਿਹਾ। ਇਹ ਗੱਲ ਉਹ ਆਮ ਕਰਕੇ ਆਪਣੀ ਸਭ ਤੋਂ ਵੱਡੀ ਧੀ ਨੂੰ ਆਖਦਾ ਹੁੰਦਾ ਸੀ। ਖੇਤਾਂ ਵਿੱਚ ਕੰਮ ਕਰਦੇ ਨੂੰ ਉਸਨੂੰ ਦੂਰ ਵਗਦੀ ਨਦੀ ਦੀ ਆਵਾਜ਼ ਸੁਣਦੀ ਰਹਿੰਦੀ ਤੇ ਉਸਨੂੰ ਲੱਗਦਾ ਇੱਥੇ ਉਜਾੜ ਵਿੱਚ ਉਹ ਇਕੱਲਾ ਨਹੀਂ। ਘਰ ਕਿਸੇ ਨਾ ਕਿਸੇ ਗੱਲੋਂ ਜਦੋਂ ਜੱਟੀ ਉਸ ਨਾਲ ਲੜ ਪੈਂਦੀ, ਉਹ ਖੇਤਾਂ ਵੱਲ ਨੂੰ ਤੁਰ ਆਉਂਦਾ। ਖੇਤਾਂ ਦੇ ਪਾਰ ਭਾਵੇਂ ਕਦੇ ਉਸਨੂੰ ਉਂਝ ਹੀ ਤੌਖਲਾ ਲੱਗ ਜਾਂਦਾ ਕਿ ਜਦੋਂ ਉੱਥੇ ਜਾਏਗਾ ਤਾਂ ਨਦੀ ਉੱਥੇ ਨਹੀਂ ਹੋਵੇਗੀ। ਦਿਨ ਪਰ ਦਿਨ ਉਹ ਬੁੱਢਾ ਹੋ ਰਿਹਾ ਸੀ, ਉਸ ਦਾ ਪਰਿਵਾਰ ਜਵਾਨ ਹੋ ਰਿਹਾ ਸੀ। ਵੱਡੀ ਕੁੜੀ ਤਾਂ ਉਸਨੇ ਵਿਆਹ ਦਿੱਤੀ ਸੀ। ਦਿਨ ਪਰ ਦਿਨ ਜੱਟੀ ਉਸ ਨਾਲ ਵਧੇਰੇ ਲੜਦੀ। ਹੋਰ ਕਰਦੀ ਵੀ ਕੀ? ਘਰ ਦਾ ਕੰਮ ਤਾਂ ਬਹੁਤਾ ਉਸ ਦੀਆਂ ਧੀਆਂ ਕਰ ਲੈਂਦੀਆਂ ਸਨ। ਅੱਜ ਜਦੋਂ ਉਹ ਲੜੀ, ਜੱਟ ਹਮੇਸ਼ਾ ਵਾਂਗ ਖੇਤਾਂ ਨੂੰ ਤੁਰ ਪਿਆ। ਜੱਟੀ ਤੋਂ ਇਹ ਬਰਦਾਸ਼ਤ ਨਾ ਹੋਇਆ। ਉਹ ਵੀ ਪਿੱਛੇ-ਪਿੱਛੇ ਹੀ ਤੁਰੀ ਕਿ ਵੇਖਾਂ ਤਾਂ ਸਹੀ। ਖੇਤ ਪਹੁੰਚ ਕੇ ਜੱਟ ਥੱਕਿਆਂ ਵਾਂਗ ਖੇਤ ਦੀ ਵੱਟ ਉੱਤੇ ਬੈਠ ਗਿਆ। ਜੁੱਤੀ ਲਾਹ ਦਿੱਤੀ, ਘਾਹ ਦੀ ਇੱਕ ਤਿੜ ਤੋੜ ਕੇ ਡੱਕੇ ਨਾਲ ਦੰਦ ਖਰੋਚਣ ਲੱਗ ਪਿਆ। ਜੱਟੀ ਇੱਕ ਦਰੱਖਤ ਦੀ ਆੜ ਵਿੱਚ ਖੜੋਤੀ ਸਭ ਕੁਝ ਵੇਖ ਰਹੀ ਸੀ। ਜੱਟ ਬੈਠਾ-ਬੈਠਾ ਸੋਚਣ ਲੱਗ ਪਿਆ, ਆਖਿਰ ਬੰਦਾ ਕਾਹਦੇ ਲਈ ਜੱਗ ਉੱਤੇ ਆਉਂਦਾ ਏ? ਉਸ ਦੇ ਕੋਲ ਹੀ ਇੱਕ ਕਾਲੀ ਚਿੜੀ ਅੱਕ ਦੀ ਟਾਹਣੀ ਉੱਤੇ ਬੈਠੀ ਬੜੇ ਆਰਾਮ ਨਾਲ ਝੂਟੇ ਲੈ ਰਹੀ ਸੀ। ਬਿਨਾਂ ਮਤਲਬ ਤੋਂ ਹੀ ਜੱਟ ਉੱਠ ਕੇ ਨਦੀ ਵੱਲ ਨੂੰ ਤੁਰ ਪਿਆ, ਬਿਨਾਂ ਮਤਲਬ ਤੋਂ ਹੀ। ਜੱਟੀ ਨੇ ਸਮਝਿਆ ਪਾਣੀ ਪੀਣ ਜਾ ਰਿਹਾ ਏ। ਅੰਦਰਲੀ ਗਰਮੀ ਤੋਂ ਘਬਰਾ ਕੇ ਜੱਟ ਨੇ ਆਪਣੇ ਸਿਰ ਉੱਤੋਂ ਪੱਗ ਉਤਾਰ ਲਈ। ਜੱਟੀ ਨੇ ਸਮਝਿਆ ਨਦੀ ਵਿੱਚ ਨਹਾਉਣ ਚੱਲਿਆ ਏ। ਅੱਛਾ, ਤਾਂਹੀਏਂ ਨਹੀਂ ਮੇਰੇ ਲੜਨ ਦਾ ਕੋਈ ਅਸਰ ਹੁੰਦਾ, ਆਪ ਇੱਥੇ ਠੰਡੇ ਪਾਣੀ ਵਿੱਚ ਮੌਜਾਂ ਨਾਲ ਤਾਰੀਆਂ ਲਾਉਂਦਾ ਏ, ਉਸਨੇ ਸੋਚਿਆ। ਫਿਰ ਪਤਾ ਨਹੀਂ ਕਿਵੇਂ ਆਪ ਹੀ ਉਸਨੂੰ ਖਿਆਲ ਆਇਆ, ਕਿਧਰੇ ਇਹ ਇਸ ਵਿੱਚ ਡੁੱਬ ਕੇ ਮਰ ਹੀ ਨਾ ਜਾਵੇ।
ਜੱਟ ਸੱਚਮੁੱਚ ਹੀ ਨਦੀ ਦੇ ਕੰਢੇ ਉੱਤੇ ਖੜੋਤਾ ਨਦੀ ਨੂੰ ਨੀਝ ਲਾਈ ਤੱਕ ਰਿਹਾ ਸੀ। ਖ਼ਬਰੇ ਸੋਚ ਰਿਹਾ ਸੀ ਕਿ ਗੰਗਾ ਵੀ ਇੱਕ ਅਜਿਹੀ ਹੀ ਨਦੀ ਹੈ ਜਿਸ ਵਿੱਚ ਬੰਦੇ ਦੇ ਫੁੱਲ ਪਾਏ ਜਾਂਦੇ ਹਨ ਤੇ ਗੰਗਾ ਉਸ ਜੱਟ ਦੀ ਮਾਂ ਦਾ ਨਾਂ ਵੀ ਸੀ। ਇਸ ਤੋਂ ਪਹਿਲਾਂ ਕਿ ਜੱਟ ਨਦੀ ਵਿੱਚ ਨਹਾਉਂਦਾ ਜਾਂ ਪਾਣੀ ਪੀਂਦਾ ਜਾਂ ਡੁੱਬ ਕੇ ਮਰਦਾ, ਜੱਟੀ ਨੇ ਹੋਰ ਕੁਝ ਲੱਭਦਾ ਨਾ ਦੇਖ ਆਪਣੇ ਆਲੇ ਦੁਆਲਿਓਂ ਗੰਦ-ਮੰਦ ਇਕੱਠਾ ਕੀਤਾ ਤੇ ਨਦੀ ਵਿੱਚ ਵਗਾਹ ਮਾਰਿਆ। ਆਪਣੇ ਹੱਥਾਂ ਦਾ ਕੀ ਹੈ, ਉਹ ਤਾਂ ਧੋਤੇ ਜਾਣਗੇ, ਉਸਨੇ ਸੋਚਿਆ। ਜੱਟ ਇਹ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਨਾ ਉਸ ਦਾ ਨਦੀ ਵਿੱਚ ਨਹਾਉਣ ਦਾ ਖਿਆਲ ਸੀ, ਨਾ ਪਾਣੀ ਪੀਣ ਦਾ ਤੇ ਨਾ ਹੀ ਡੁੱਬ ਕੇ ਮਰਨ ਦਾ। ਉਹ ਤਾਂ ਉਂਝ ਹੀ ਉੱਥੇ ਆ ਗਿਆ ਸੀ, ਬੇਮਤਲਬ ਹੀ। ਧੰਨਵਾਦ।